ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਗੁਰਬਾਣੀ 'ਚ ਵੀ ਫਰਮਾਨ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਔਰ ਪੰਜਾਬ ਦਾ ਪਾਣੀ ਜਿਹੜਾ ਸਾਡੇ ਕੋਲ ਕੇਵਲ ਪੰਜਾਬ ਦੇ ਵਿੱਚ ਪਾਣੀ ਦਾ ਕੁਦਰਤੀ ਸਰੋਤ ਹੈ, ਸਾਡੇ ਕੋਲ ਹੋਰ ਕੁਝ ਨਹੀਂਗਾ, ਜਿਸ ਦੇ ਸਿਰ ਤੇ ਪੰਜਾਬ ਦੀ ਅਰਸੇ ਤੋਂ ਪੁਸ਼ਤਾਂ ਤੋਂ ਖੇਤੀ ਹੁੰਦੀ ਹੈ। ਜਾਂ ਤੇ ਖੇਤੀ ਦਾ ਹਾਲਤ ਵੀ ਤੁਸੀਂ ਦੇਖ ਲਿਆ ਕਿੱਦਾਂ ਦਾ ਹੋ ਰਿਹਾ। ਤੇ ਕੱਲ ਤੁਸੀਂ ਸਾਰਿਆਂ ਨੇ ਪੜ੍ਹ ਲਿਆ ਕਿ ਸੁਪਰੀਮ ਕੋਰਟ ਆਫ ਇੰਡੀਆ ਨੇ ਉਹ ਮਗਰ ਪਏ ਹੋਏ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਸਤਲੁਜ ਯਮਨਾ ਲਿੰਕ ਕਨਾਲ ਹੈ, ਨਹਿਰ ਹੈ, ਜਿਹਦੇ ਨਾਲ ਪੰਜਾਬ ਦਾ ਪਾਣੀ ਸਾਰਾ ਹਰਿਆਣੇ ਨੂੰ ਜਾਣਾ, ਉਸ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰੋ। ਕੱਲ ਉਹਨਾਂ ਨੇ 2 ਮਹੀਨੇ ਦਾ ਟਾਈਮ ਦਿੱਤਾ ਔਰ ਨਾਲ ਆਦੇਸ਼ ਦਿੱਤੇ ਨੇ ਕਿ ਪਾਣੀ ਦਾ ਫੈਸਲਾ ਅਸੀਂ ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਨਹਿਰ ਮੁਕੰਮਲ ਕਰੋ। ਤੇ ਨਾਲ ਇਹ ਕਹਿਤਾ ਕਿ 2 ਮਹੀਨਿਆਂ ਵਿੱਚ ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਕੇਂਦਰ ਦੀ ਸਰਕਾਰ ਇਸ ਤੇ ਬੈਠ ਕੇ ਕੋਈ ਆਮ ਰਾਏ ਬਣਾ ਲਓ, ਵਰਨਾ ਅਸੀਂ 2 ਮਹੀਨੇ ਤੋਂ ਬਾਅਦ ਇਸ ਨਹਿਰ ਨੂੰ ਬਣਾਉਣ ਦੇ ਜਬਰਨ ਹੁਕਮ ਜਾਰੀ ਕਰਾਂਗੇ। ਤੇ ਮੈਨੂੰ ਦੁੱਖ ਉਸ ਵੇਲੇ ਹੋਇਆ ਜਦੋਂ ਕੱਲ ਮੈਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਪੜਿਆ। ਉਹ ਕਹਿੰਦੇ ਮੈਂ ਜਿਹੜਾ ਸੁਪਰੀਮ ਕੋਰਟ ਨੇ 2 ਮਹੀਨੇ ਦਾ ਸਮਾਂ ਦਿੱਤਾ, ਮੈਂ ਉਸ ਦਾ ਸਵਾਗਤ ਕਰਦਾ ਵਾਂ। ਅਸੀਂ ਹਰਿਆਣੇ ਦੇ ਨਾਲ ਬੈਠ ਕੇ, ਅਸੀਂ ਕੇਂਦਰ ਨੂੰ ਮਿਲ ਕੇ ਅਸੀਂ ਇਸ ਪਾਣੀ ਦਾ ਮਸਲੇ ਦਾ ਹੱਲ ਲੱਭਾਂਗੇ। ਜੇ ਬੈਠ ਕੇ ਹੀ ਮਸਲੇ ਦਾ ਹੱਲ ਲੱਭਦਾ ਹੁੰਦਾ ਤਾਂ ਫਿਰ 1982 ਦੇ ਵਿੱਚ ਕਪੂਰੀ ਨਹਿਰ ਦੇ ਉੱਤੇ ਮੋਰਚਾ ਨਾ ਲਾਇਆ ਜਾਂਦਾ। ਜੇ ਬੈਠ ਕੇ ਮਸਲੇ ਦਾ ਹੱਲ ਲੱਭਦਾ ਹੁੰਦਾ ਤਾਂ ਹਜ਼ਾਰਾਂ ਨੌਜਵਾਨਾਂ ਦੀਆਂ ਜਾਨਾਂ ਪੰਜਾਬ ਦੇ ਵਿੱਚ ਨਾ ਜਾਂਦੀਆਂ, ਬੇਕਸੂਰ ਲੋਕਾਂ ਦੀਆਂ ਜਾਨਾਂ ਵੀ ਪੰਜਾਬ ਦੇ ਵਿੱਚ ਨਾ ਜਾਂਦੀਆਂ। ਇੰਨਾ ਸੁਖਾਲਾ ਹੱਲ ਨਹੀਂਗਾ। ਔਰ ਇਸ ਲਈ ਜਿਹੜਾ ਮੈਨੂੰ ਸਾਰੀ ਗੱਲ ਨਜ਼ਰ ਆ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਕਿਸੇ ਵਕਤ ਬਹੁਤ ਸਟੈਂਡ ਲਿਆ ਸੀਗਾ, 2004 ਵਿੱਚ Termination of Waters Agreement Act pass ਕੀਤਾ ਸੀਗਾ, ਸਾਰਾ ਕੁਝ ਉਹਨਾਂ ਨੇ ਛਿੱਕੇ ਤੇ ਟੰਗਤਾ ਸੀ। ਉਸ ਵਕਤ ਦੀ ਉਹਨਾਂ ਦੀ ਜਿਹੜੀ ਕੇਂਦਰ ਦੀ ਕਾਂਗਰਸ ਹਾਈ ਕਮਾਂਡ ਸੀਗੀ, ਡਾਕਟਰ ਮਨਮੋਹਨ ਸਿੰਘ ਨੂੰ ਵੀ ਇਗਨੋਰ ਕਰਤਾ ਸੀਗਾ, ਸੋਨੀਆ ਗਾਂਧੀ ਦੇ ਨਿਰਦੇਸ਼ ਵੀ ਇਗਨੋਰ ਕਰਤੇ। ਆਪਣੀ ਕੁਰਸੀ ਨੂੰ ਖਤਰੇ 'ਚ ਪਾ ਕੇ ਉਹਨਾਂ ਨੇ ਇੱਕ ਅੱਛਾ ਕਦਮ ਚੁੱਕਿਆ ਸੀ, ਜਿਸ ਨਾਲ ਤਕਰੀਬਨ 17-18 ਸਾਲ ਜਿਹੜੇ ਨੇ ਉਹ ਪੰਜਾਬ ਦੇ ਪਾਣੀਆਂ ਦੇ ਨਿਕਲ ਗਏ। ਲੇਕਿਨ ਅੱਜ ਜਿਹੜਾ ਕੱਲ ਉਹਨਾਂ ਨੇ ਇਹ ਸਵਾਗਤ ਕੀਤਾ ਤੇ ਅੱਜ ਵੀ ਅਖਬਾਰਾਂ ਤੁਸੀਂ ਸਾਰੀਆਂ ਪੜੋ, ਉਹ ਪ੍ਰਧਾਨ ਮੰਤਰੀ ਮੋਦੀ ਦੇ ਕੋਲ ਮਿਲਣ ਲਈ ਪਹੁੰਚੇ ਹੋਏ ਨੇ, ਉਹਨਾਂ ਨੂੰ ਗੁਲਦਸਤਾ ਦੇ ਰਹੇ ਨੇ। ਔਰ ਮੈਨੂੰ ਇਸ ਕੈਪਟਨ ਅਮਰਿੰਦਰ ਸਿੰਘ ਦੇ ਰੋਲ ਬਾਰੇ ਮੈਂ ਇਸ ਕਰਕੇ ਗੱਲ ਕਰਨਾ ਚਾਹੁੰਦਾ ਕਿ ਕੁਝ ਸਮੇਂ ਤੋਂ ਉਹਨਾਂ ਦੇ ਬਦਲੇ ਬਦਲੇ ਜੇ ਤੇਵਰ ਨਜ਼ਰ ਆ ਰਹੇ ਨੇ। ਜਿਹੜੇ ਕੈਪਟਨ ਅਮਰਿੰਦਰ ਸਿੰਘ ਬੜੇ ਫੈਸਲਾਕੁਨ ਆਗੂ ਜਾਣੇ ਜਾਂਦੇ ਸੀਗੇ, ਉਹ ਹੁਣ ਪੰਜਾਬ ਦੇ ਵਿੱਚ ਵੀ ਬਾਦਲਾਂ ਦੇ ਨਾਲ ਸੁਲ੍ਹਾਕੁਨ ਨੇ। ਉਹਨਾਂ ਦੇ ਵਜ਼ੀਰ ਬਹੁਤ ਰੌਲਾ ਪਾ ਰਹੇ ਨੇ, ਨਵਜੋਤ ਸਿੰਘ ਸਿੱਧੂ, ਐਮਐਲਏਸ ਬੜਾ ਰੌਲਾ ਪਾ ਰਹੇ ਨੇ ਕਿ ਅਕਾਲੀਆਂ ਨੇ ਸਾਨੂੰ ਬਹੁਤ 10 ਸਾਲ ਸੂਬੇ ਨੂੰ ਲੁੱਟਿਆ ਕਸੁੱਟਿਆ, ਇਹਨਾਂ ਦੇ ਖਿਲਾਫ ਪ੍ਰੋਪਰ ਜਾਂਚ ਹੋਣੀ ਚਾਹੀਦੀ। ਲੇਕਿਨ ਕੈਪਟਨ ਅਮਰਿੰਦਰ ਸਿੰਘ ਟਸ ਤੋਂ ਮਸ ਨਹੀਂ ਹੋਏ। ਔਰ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਤੇ ਮੋਦੀ ਦੀ ਸਰਕਾਰ ਦੇ ਪ੍ਰਤੀ ਵੀ ਉਹਨਾਂ ਦਾ ਰਵੱਈਆ ਬਹੁਤ ਨਰਮ ਹੈ।
ਇਹ ਕਾਰਨ ਕੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਬਿਲਕੁਲ ਇੱਕ ਅਲੱਗ ਸ਼ਖਸੀਅਤ ਕਿਉਂ ਨਜ਼ਰ ਆ ਰਹੇ ਨੇ? ਮੇਰਾ ਇਹ ਮੰਨਣਾ ਵਾ ਕਿ ਕੈਪਟਨ ਅਮਰਿੰਦਰ ਸਿੰਘ ਬਾਦਲਾਂ ਨਾਲ ਤਾਂ ਸੁਲ੍ਹਾ ਇਸ ਕਰਕੇ ਆ ਕਿ ਜਿਹੜੇ ਉਹਨਾਂ ਦੇ ਤਿੰਨ ਮੁਕੱਦਮੇ ਵੱਡੇ ਸੀਗੇ, Ludhiana City Centre, Amritsar Improvement Trust ਔਰ ਇੱਕ FIR ਜਿਹੜੀ 2009 ਦੀ, ਜਿਹੜੀ ਮੈਂ ਚੰਦ ਦਿਨ ਪਹਿਲਾਂ ਪੇਸ਼ ਕੀਤੀ, ਜਿਹੜੀ ਬਹੁਤੇ ਲੋਕਾਂ ਨੂੰ ਪਤਾ ਨਹੀਂਗਾ। ਉਹ ਸਾਰੇ ਮੁਕੱਦਮੇ ਬਾਦਲ ਦਾ ਪਰਿਵਾਰ ਇਹਨਾਂ ਤੋਂ ਜਾਣ ਤੋਂ ਪਹਿਲਾਂ ਖੁਰਦ-ਬੁਰਦ ਕਰਕੇ ਗਏ ਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ। ਇਸ ਲਈ ਉਹਨਾਂ ਦੇ ਨਾਲ ਉਹਨਾਂ ਦਾ ਰਵੱਈਆ ਬਿਲਕੁਲ ਠੀਕ ਹੈ। ਨਵਜੋਤ ਸਿੰਘ ਸਿੱਧੂ ਚਾਹੇ ਲੱਖ ਕਹਿਣ ਕਿ ਕੇਬਲ ਮਾਫੀਆ, ਕੋਈ ਕਹਿੰਦਾ ਟਰਾਂਸਪੋਰਟ ਮਾਫੀਆ, ਕੋਈ ਕਹਿੰਦਾ ਲੈਂਡ ਮਾਫੀਆ, ਕੋਈ ਕਹਿੰਦਾ ਸੈਂਡ ਮਾਫੀਆ, ਲੇਕਿਨ ਉਹਨਾਂ ਵੱਲੋਂ ਹਰਕਤ ਨਹੀਂ। ਸਿਮਿਲਰਲੀ ਕੇਂਦਰ ਦੀ ਸਰਕਾਰ ਨੂੰ ਕੈਪਟਨ ਅਮਰਿੰਦਰ ਸਿੰਘ ਖੁਸ਼ ਰੱਖ ਰਹੇ ਨੇ, ਕਿਉਂਕਿ ਕੇਂਦਰ ਦੀ ਸਰਕਾਰ ਦੇ ਕੋਲ ਕੈਪਟਨ ਅਮਰਿੰਦਰ ਸਿੰਘ ਦੀ ਕਮਜ਼ੋਰੀ ਹੱਥ ਆਈ ਹੋਈ ਹੈ। ਬ੍ਰਿਟਿਸ਼ ਵਰਜਨ ਆਈਲੈਂਡਸ ਦੀ ਸਰਕਾਰ ਨੇ ਅੱਜ ਤੋਂ ਕੁਝ ਸਾਲ ਪਹਿਲਾਂ ਇਸ ਇੰਡੀਅਨ ਗਵਰਨਮੈਂਟ ਨੂੰ ਲਿਖ ਕੇ ਭੇਜਿਆ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਸਵਿਸ ਬੈਂਕਾਂ ਦੇ ਵਿੱਚ ਕਾਲੇ ਧਨ ਦੇ ਖਾਤੇ ਨੇ, ਇੰਗਲੈਂਡ ਸਮੇਤ ਦੁਬਈ ਦੇ ਵਿੱਚ ਉਹਨਾਂ ਦੀਆਂ ਇਲ ਗੋਟਨ ਪ੍ਰਾਪਰਟੀਆਂ ਨੇ, ਗਲਤ ਤਰੀਕੇ ਨਾਲ ਜਾਇਦਾਦਾਂ ਬਣਾਈਆਂ। ਔਰ ਉਸ ਵਕਤ ਪੈਸਾ ਉੱਥੇ ਬਾਹਰ ਗਿਆ ਜਦੋਂ ਇਹ 2004-5 ਵਿੱਚ ਪੰਜਾਬ ਦੇ ਮੁੱਖ ਮੰਤਰੀ ਸੀਗੇ। ਕੇਂਦਰ ਸਰਕਾਰ, ਮੋਦੀ ਦੀ ਸਰਕਾਰ ਕਿੱਦਾਂ ਪਈ ਹੋਈ ਆਪਣੇ ਵਿਰੋਧੀਆਂ ਦੇ ਖਿਲਾਫ, ਤੁਸੀਂ ਸਾਰੇ ਦੇਖ ਲਿਓ ਅੱਛੀ ਤਰ੍ਹਾਂ ਨਾਲ। ਚੰਦ ਦਿਨ ਪਹਿਲਾਂ ਉਹਨਾਂ ਨੇ ਲਾਲੂ ਯਾਦਵ ਨੂੰ ਪੂਰਾ ਘੇਰਿਆ ਹੋਇਆ, CBI ਦੇ ਰੇਡ ਹੋ ਰਹੇ ਨੇ ਲਾਲੂ ਯਾਦਵ ਦੇ ਖਿਲਾਫ, ਹਰ ਕਿਸਮ ਦੀ ਕਾਰਵਾਈ ਕੀਤੀ ਜਾ ਰਹੀ ਆ। ਕਾਂਗਰਸ ਦੇ ਚੀਫ ਮਿਨਿਸਟਰ ਵੀਰਭੱਦਰ ਸਿੰਘ, ਉਹਨਾਂ ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਤੇ ਇਨਕਮ ਟੈਕਸ ਅਥਾਰਟੀਜ਼ ਨੇ ਲਗਾਤਾਰ ਘੇਰ ਕੇ FIR ਦਰਜ ਕਰਕੇ ਉਹਨਾਂ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ। ਭੁਪਿੰਦਰ ਸਿੰਘ ਹੁੱਡਾ, ਕਾਂਗਰਸ ਦੇ ਜਿਹੜੇ ਚੀਫ ਮਿਨਿਸਟਰ ਨੇ ਹਰਿਆਣੇ ਦੇ, ਉਹਨਾਂ ਦੇ ਖਿਲਾਫ ਨੈਸ਼ਨਲ ਹੈਰਲਡ ਕੇਸ ਤੇ ਹੋਰਨਾਂ ਮਾਮਲਿਆਂ ਵਿੱਚ FIR ਦਰਜ ਕਰਕੇ ਹੁੱਡਾ ਦੀ ਜਵਾਬ ਤਲਬੀ ਵੀ CBI ਤੇ ਮੋਦੀ ਦੀ ਸਰਕਾਰ ਕਰ ਰਹੀ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕੁਝ ਨਹੀਂ ਕੀਤਾ ਜਾ ਰਿਹਾ। ਬਲਕਿ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਅਖਬਾਰਾਂ ਲਿਖ ਰਹੀਆਂ, ਮੈਂ ਨਹੀਂ ਕਹਿ ਰਿਹਾ, ਕਿ ਕੈਪਟਨ ਅਮਰਿੰਦਰ ਸਿੰਘ ਤੇ BJP Modi ਦੀ ਗਵਰਨਮੈਂਟ ਦੇ ਨਾਲ ਬਹੁਤ ਅੱਛੇ ਤੇਵਰ ਨੇ। ਕਈ ਵਾਰ ਉਹਨਾਂ ਦੀ ਪਾਰਟੀ ਵਿੱਚ ਖਦਸ਼ੇ ਪੈਦਾ ਹੋ ਰਹੇ ਨੇ ਕਿ ਕਾਂਗਰਸ ਵਾਲੇ ਸੋਚ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਮੋਦੀ ਨਾਲ ਇੰਨਾ ਨਰਮ ਕਿਉਂ ਆ? ਨਰਮ ਦੋਸਤੋ ਸਿਰਫ ਇਸ ਕਰਕੇ ਆ ਕਿਉਂਕਿ ਉਹ ਜਿਹੜੀ ਬ੍ਰਿਟਿਸ਼ ਵਰਜਨ ਆਈਲੈਂਡਸ ਤੋਂ ਜਿਹੜੀ ਸ਼ਿਕਾਇਤਾਂ ਆਈਆਂ ਔਰ ਜਿਹਦੇ ਆਧਾਰ ਦੇ ਉੱਤੇ ਲੁਧਿਆਣਾ ਦੀ ਅਦਾਲਤ ਨੇ ਇਨਕਮ ਟੈਕਸ ਮਹਿਕਮੇ ਦੀ ਕੰਪਲੇਂਟ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਚਲਾ ਦਿੱਤਾ ਵਾ। ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਵਾ ਕਿ ਜੇ ਇੱਥੇ ਮੈਂ ਬਾਦਲਾਂ ਦੇ ਖਿਲਾਫ ਜ਼ਿਆਦਾ ਜਾਂਚ ਕੀਤੀ ਤਾਂ ਇਹ ਮੇਰੇ ਖਿਲਾਫ ਮੋਰਚਾ ਖੋਲਣਗੇ, ਤੇ ਜੇ ਮੈਂ BJP ਦੇ ਖਿਲਾਫ ਕੋਈ ਵੱਡੀਆਂ ਗੱਲਾਂ ਕੀਤੀਆਂ ਤਾਂ BJP ਮੈਨੂੰ ਮੇਰਾ ਸ਼ਿਕੰਜਾ ਕੱਸੇਗੀ। ਇਨਕਮ ਟੈਕਸ ਵਾਲੇ ਕੇਸ ਜਿਹੜਾ ਲੁਧਿਆਣੇ ਦੀ ਅਦਾਲਤ ਵਿੱਚ ਚੱਲ ਰਿਹਾ, ਉਹਨਾਂ ਦੇ ਸੁਪੁੱਤਰ ਦਾ ਵੀ ਨਾਮ ਆ ਰਿਹਾ, ਉਹਨਾਂ ਦੀ ਧਰਮ ਪਤਨੀ ਮਹਾਰਾਣੀ ਪਰਨੀਤ ਕੌਰ ਦਾ ਵੀ ਨਾਮ ਆ ਰਿਹਾ। ਇਸ ਲਈ ਕੈਪਟਨ ਅਮਰਿੰਦਰ ਸਿੰਘ ਨਾ ਮੋਦੀ ਦੇ ਨਾਲ ਤੇ ਨਾ ਬਾਦਲ ਦੇ ਪਰਿਵਾਰ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਫਰੰਟ ਖੋਲ੍ਹਣਾ ਚਾਹੁੰਦੇ ਨੇ ਔਰ ਉਹਦਾ ਖਮਿਆਜ਼ਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਵੇਗਾ, ਕਿਉਂਕਿ ਜਿਹੜਾ ਇਹ ਕਹਿ ਰਹੇ ਨੇ ਨਾ, ਹੁਣ ਕੱਲ੍ਹ ਇਹਨਾਂ ਦਾ ਬਿਆਨ ਆ ਕਿ ਪੰਜਾਬ ਦੇ ਕੋਲ ਸਰਪਲਸ ਪਾਣੀ ਨਹੀਂਗਾ, ਪਾਣੀ ਦੀ ਅਸੈਸਮੈਂਟ ਦੁਬਾਰਾ ਕੀਤੀ ਜਾਵੇ। ਇਹ ਉਹਨਾਂ ਦਾ ਸਟੈਂਡ ਬਹੁਤ ਗਲਤ ਹੈ, ਕਿਉਂਕਿ ਪੰਜਾਬ ਪ੍ਰਾਇਮਰੀਲੀ ਰਾਈਪੇਰੀਅਨ ਸਟੇਟ ਹੈ। ਸਾਡੇ ਦਰਿਆਵਾਂ ਤੇ ਸਾਡੇ ਲੋਕਾਂ ਦਾ ਤੇ ਸਾਡੇ ਪੰਜਾਬੀਆਂ ਦਾ ਅਧਿਕਾਰ ਹੈ। ਇਹ ਜੇ ਅਸੀਂ ਦੁਬਾਰਾ ਟ੍ਰਿਬਿਊਨਲ ਬਣਾ ਲਾਂਗੇ, ਨਵੇਂ ਸਿਰੇ ਤੋਂ ਅਸੈਸਮੈਂਟ ਕੀਤੀ, ਫਰਜ਼ ਕਰੋ ਉਸ ਟ੍ਰਿਬਿਊਨਲ ਨੇ, ਕਿਉਂਕਿ ਟ੍ਰਿਬਿਊਨਲ ਤਾਂ ਉਹਨਾਂ ਦੇ ਕਹਿਣ ਤੇ ਚੱਲਣੇ ਸਾਰੇ, ਜੇ ਉਹਨਾਂ ਨੇ ਕੋਈ ਰਿਪੋਰਟ ਦੇ ਦਿੱਤੀ ਕਿ ਹਾਂ ਪੰਜਾਬ ਦੇ ਕੋਲ ਸਰਪਲਸ ਵਾਟਰ ਹੈ, ਤਾਂ ਕੀ ਕੈਪਟਨ ਅਮਰਿੰਦਰ ਸਿੰਘ ਉਹ ਸਰਪਲਸ ਪਾਣੀ ਹਰਿਆਣੇ ਨੂੰ ਦੇ ਦੇਣਗੇ? ਅੱਗੇ ਹੀ ਸਾਡਾ ਬਹੁਤ ਨੁਕਸਾਨ ਹੋ ਚੁੱਕਿਆ ਵਾ, ਜਿਹੜਾ 8.60 ਮਿਲੀਅਨ ਏਕੜ ਫੁੱਟ ਪਾਣੀ ਰਾਜਸਥਾਨ ਨੂੰ ਜਾ ਰਿਹਾ, 3.50 ਮਿਲੀਅਨ ਏਕੜ ਫੁੱਟ ਹਰਿਆਣੇ ਨੂੰ ਜਾ ਰਿਹਾ। ਇਹ ਲੱਖਾਂ ਕਰੋੜਾਂ ਦੀ ਜਾਇਦਾਦ ਸਾਡੀ ਗਈ ਆ। ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰ ਸੀਗੇ, ਉਹਨਾਂ ਨੇ ਅੱਜ ਤੋਂ 80 ਦੇ ਦਹਾਕੇ ਵਿੱਚ ਕੈਲਕੂਲੇਟ ਕਰਤਾ ਸੀਗਾ ਕਿ ਜਿੰਨਾ ਪਾਣੀ ਪੰਜਾਬ ਦਾ ਦੂਜੇ ਸੂਬਿਆਂ ਨੂੰ ਜਾ ਰਿਹਾ, ਉਹਦੇ ਨਾਲ ਪੰਜਾਬ ਨੂੰ 20,000 ਕਰੋੜ ਰੁਪਏ ਦਾ ਸਾਲ ਦਾ ਨੁਕਸਾਨ ਹੋ ਰਿਹਾ। ਮੇਰੇ ਖਿਆਲ ਅੱਜ ਤੱਕ ਜੇ ਕੈਲਕੂਲੇਟ ਕਰੀਏ ਤਾਂ ਸ਼ਾਇਦ 20 ਲੱਖ ਕਰੋੜ ਰੁਪਏ ਦਾ ਕਰਜ਼ਾ ਨੁਕਸਾਨ ਹੋ ਰਿਹਾ ਪੰਜਾਬ ਨੂੰ। ਸਾਡੀ ਸਰਕਾਰ ਤੇ 2 ਲੱਖ ਕਰੋੜ ਦਾ ਕਰਜ਼ਾ ਵਾ, 20 ਲੱਖ ਕਰੋੜ ਦਾ ਨੁਕਸਾਨ ਹੈ। ਇੱਕ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਸਾਡਾ ਪੰਜਾਬ ਦਾ ਜਿਹੜਾ ਜ਼ਮੀਨੀ ਪਾਣੀ ਆ, ਉਹ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ, ਕਿਉਂਕਿ ਅਸੀਂ ਦਰਿਆਵਾਂ ਦਾ ਪਾਣੀ ਦੂਜੇ ਸੂਬਿਆਂ ਨੂੰ ਦੇ ਦਿੱਤਾ ਤੇ 12 ਲੱਖ ਟਿਊਬਵੈਲ ਦੇ ਨਾਲ ਪੰਜਾਬ ਚੋਂ ਲਗਾਤਾਰ ਪਾਣੀ ਪੰਪ ਆਊਟ ਹੋ ਰਿਹਾ ਵਾ, ਕਿਉਂਕਿ ਨਾਸਾ ਦੀ ਰਿਪੋਰਟਸ ਕਹਿ ਰਹੀ, ਮੈਂ ਨਹੀਂ ਕਹਿ ਰਿਹਾ, ਨਾਸਾ ਦੀਆਂ ਜਿਹੜੀਆਂ ਸੈਟਲਾਈਟਸ ਨੇ ਉੱਤੇ ਰਿਸਰਚ ਕਰ ਰਹੀਆਂ, ਉਹਨਾਂ ਨੇ ਪੰਜਾਬ ਦੇ ਉੱਤੇ ਲਾਲ ਧੱਬਾ ਲਾਇਆ। ਉਹਨਾਂ ਨੇ ਕਿਹਾ ਕਿ ਜੇ ਇਸੇ ਸਪੀਡ ਨਾਲ ਤੁਸੀਂ ਆਪਣਾ ਜ਼ਮੀਨੀ ਪਾਣੀ ਵਰਤਦੇ ਰਹੇ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਦਾ ਪਾਣੀ ਜਿਹੜਾ ਉਹ ਜ਼ਮੀਨ ਚੋਂ ਖਤਮ ਹੋ ਜਾਏਗਾ ਤੇ ਪੰਜਾਬ ਬੰਜਰ ਧਰਤੀ ਵੱਲ ਨੂੰ ਜਾਣ ਵਾਲੇ ਨੂੰ ਹੋ ਜਾਏਗਾ। ਇਸ ਲਈ ਇਹ ਅਹਿਮੀਅਤ ਪਾਣੀ ਦੀ ਹੈ। ਹੁਣ ਜੇ ਸੁਪਰੀਮ ਕੋਰਟ ਸਾਨੂੰ ਕਹਿ ਵੀ ਰਿਹਾ ਵਾ, ਤਾਂ ਇਹਦਾ ਮਤਲਬ ਇਹ ਤਾਂ ਨਹੀਂਗਾ ਕਿ ਸੁਪਰੀਮ ਕੋਰਟ ਸੂਬਿਆਂ ਦੇ ਹੱਕ ਖੋਹ ਲੇਗਾ, ਕਿਉਂਕਿ ਕਨਸਟੀਟਿਊਸ਼ਨ ਦੇ ਮੁਤਾਬਕ ਜਿਹੜਾ ਹਾਈਡਲ, ਯਾਨੀ ਕਿ ਹਾਈਡਲ ਤੇ ਵਾਟਰ, ਪਾਣੀ ਤੇ ਬਿਜਲੀ ਤੇ ਪਾਣੀ ਚੋਂ ਪੈਦਾ ਹੋਣ ਵਾਲੀ ਬਿਜਲੀ, ਇਹਦੇ ਤੇ ਸੂਬਿਆਂ ਦਾ ਅਧਿਕਾਰ ਹੈ। ਸਟੇਟ ਅਸੈਂਬਲੀਜ਼ ਸੋਵਰਨ ਨੇ, ਸਟੇਟ ਅਸੈਂਬਲੀਜ਼ ਕੋਈ ਕਿਸੇ ਦੀਆਂ ਗੁਲਾਮ ਬਾਡੀਜ਼ ਨਹੀਂ ਗੀਆਂ। ਇਹਦਾ ਇੱਕ ਉਦਾਹਰਨ ਮੈਂ ਦੇ ਸਕਦਾ ਕਿੱਦਾਂ ਸਟੇਟਾਂ ਨੇ ਆਪਣੇ ਕੁਦਰਤੀ ਸਰੋਤਾਂ ਨੂੰ, ਪਾਣੀ ਨੂੰ ਬਚਾਇਆ। ਆ ਕੋਈ ਪਿਛਲੇ ਸਾਲ ਦੀ ਗੱਲ ਹੀ ਆ, ਸੁਪਰੀਮ ਕੋਰਟ ਨੇ ਸਿਮਿਲਰ ਹਦਾਇਤ ਦਿੱਤੀ ਸੀ ਕਰਨਾਟਕਾ ਦੀ ਸਰਕਾਰ ਨੂੰ। ਕਾਵੇਰੀ ਵਾਟਰਸ ਦਾ ਬਹੁਤ ਵੱਡਾ ਝਗੜਾ ਚੱਲ ਰਿਹਾ ਬਿਟਵੀਨ ਕਰਨਾਟਕਾ ਤੇ ਤਾਮਿਲਨਾਡੂ। ਅੱਗਜ਼ਨੀ ਵੀ ਹੋਈ, ਅੱਗਾਂ ਵੀ ਬਹੁਤ ਭੰਨਤੋੜ ਵੀ ਹੋਈ ਔਰ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਲਗਾਤਾਰ, ਇੱਕ ਤਰੀਕ ਤੇ ਨਹੀਂ, ਸ਼ਾਇਦ 5-7 ਤਰੀਕਾਂ ਦੇ ਆਦੇਸ਼ ਦਿੱਤੇ ਕਿ ਰਿਲੀਜ਼ ਕਰੋ 10,000 cubic water, 10,000 cubic million ਏਕੜ ਮਿਲੀਅਨ ਜਿਹੜੇ ਪਾਣੀ ਰਿਲੀਜ਼ ਕਰੋ। ਲੇਕਿਨ ਕਰਨਾਟਕਾ ਦੇ ਲੀਡਰਸ਼ਿਪ, ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਕਿਹਾ ਸਾਡੇ ਕੋਲ ਸਾਡੇ ਸੂਬੇ 'ਚ ਜੇ ਪਾਣੀ ਚਲੇ ਗਿਆ ਤਾਮਿਲਨਾਡੂ ਦਾ, ਅਸੀਂ ਤਾਂ ਬਿਲਕੁਲ ਮਰ ਜਾਵਾਂਗੇ। ਉਹਨਾਂ ਨੇ ਕਰਨਾਟਕਾ ਸਟੇਟ ਅਸੈਂਬਲੀ ਦਾ ਇੱਕ ਸੈਸ਼ਨ ਬੁਲਾਇਆ। ਉਸ ਸੈਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਮਿਲ ਕੇ ਇੱਕ ਮਤਾ ਪਾਸ ਕਰ ਦਿੱਤਾ ਕਿ ਅਸੀਂ ਸੁਪਰੀਮ ਕੋਰਟ ਦੇ ਆਦੇਸ਼ ਨੂੰ ਮੰਨਣ ਨੂੰ ਤਿਆਰ ਨਹੀਂ ਗੇ। ਇਹ ਆਪਣੀ ਇੱਕ ਸੋਵਰਨ ਸੰਸਥਾ ਹੈ ਕਰਨਾਟਕਾ ਦੀ ਅਸੈਂਬਲੀ ਔਰ ਇਸ ਲਈ ਅਸੀਂ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਕਰਨ ਨੂੰ ਤਿਆਰ ਨਹੀਂ ਗੇ। ਮੈਂ ਕੱਲ ਇਹ ਲਿਖ ਕੇ ਵੀ ਭੇਜਿਆ, ਪਹਿਲਾਂ ਵੀ ਕਿਹਾ ਸੀਗਾ ਕਿ ਕੈਪਟਨ ਸਾਹਿਬ, ਉਹਨਾਂ ਦੇ ਮੋਹਰੇ ਗੋਡੇ ਟੇਕਣ ਨਾਲੋਂ, ਹਰਿਆਣਾ ਤਾਂ ਸਾਨੂੰ ਡਰਾ ਰਿਹਾ, ਉਹ ਤਾਂ ਚੌਟਾਲੇ ਜਿਹੜੇ ਨੇ ਉਹ ਤਾਂ ਸੜਕ ਬੰਦ ਕਰਨ ਨੂੰ ਫਿਰਦੇ ਨੇ, ਤੇ ਮੈਂ ਕਿਹਾ ਉਹਨਾਂ ਦੇ ਮੂਹਰੇ ਗੋਡੇ ਟੇਕਣ ਦੀ ਬਜਾਏ ਤੁਸੀਂ ਪੰਜਾਬ ਦੀ ਅਸੈਂਬਲੀ ਦਾ ਇੱਕ ਸਪੈਸ਼ਲ ਸੈਸ਼ਨ ਬੁਲਾਓ, ਜਿਹੜਾ ਇਕੱਲੇ ਪਾਣੀਆਂ ਦੇ ਵਿਵਾਦ ਦੇ ਉੱਤੇ ਡਿਸਕਸ਼ਨ ਹੋਵੇ ਕਿ ਸਾਡਾ ਦਰਿਆਈ ਪਾਣੀ ਦਾ ਕੀ ਹਾਲਤ ਆ, ਸਾਡੇ ਗਰਾਊਂਡ ਵਾਟਰ ਦਾ ਕੀ ਹਾਲਾਤ ਆ, ਕੀ ਕੀ ਸਾਡੇ ਦੇ ਨਾਲ ਧੱਕਾ ਹੋਇਆ, ਕਿੱਦਾਂ ਜਦੋਂ ਸਟੇਟ ਰੀਆਰਗੇਨਾਈਜ਼ ਕੀਤੀ ਗਈ 1966 ਦੇ ਵਿੱਚ, ਜਿਹੜਾ ਕਲੌਜ਼ 78 ਆ, ਜਿਸ ਨੂੰ ਬਹੁਤ ਵਾਰ ਅਸੀਂ ਚੈਲੰਜ ਕਰ ਚੁੱਕੇ ਸੁਪਰੀਮ ਕੋਰਟ ਦੇ ਵਿੱਚ, ਉਹ ਸਾਰੀਆਂ ਗੱਲਾਂ ਤੇ ਆਪਾਂ ਡਿਸਕਸ਼ਨ ਤੇ ਡਿਬੇਟ ਕਰੀਏ ਔਰ ਫਿਰ ਇੱਕ ਮਤਾ ਪਾਸ ਕਰੀਏ। ਅਸੀਂ ਸਾਰੇ ਤਿਆਰ ਹਾਂ। ਆਮ ਆਦਮੀ ਪਾਰਟੀ ਦੇ 20 ਐਮਐਲਏ ਇਸ ਸਰਕਾਰ ਦੀ ਹਮਾਇਤ ਕਰੇਗੀ। ਸਾਰੀਆਂ ਪਾਰਟੀਆਂ ਦੀ ਮਦਦ ਲੈ ਕੇ ਇੱਕ ਮਤਾ ਪਾਸ ਕਰ ਦਿਓ ਕਿ ਸਾਡੇ ਹੱਥ ਜੋੜੇ ਆ ਸੁਪਰੀਮ ਕੋਰਟ ਨੂੰ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਕਿ ਸਾਡੇ ਕੋਲ ਕਿਸੇ ਤਰ੍ਹਾਂ ਦਾ ਫਾਲਤੂ ਪਾਣੀ ਨਹੀਂ ਤੇ ਸਾਡੇ ਪਾਣੀ ਦੇ ਉੱਤੇ ਕਿਸੇ ਤਰ੍ਹਾਂ ਦਾ ਡਾਕਾ ਨਾ ਮਾਰਿਆ ਜਾਵੇ। ਜਿਹੜਾ ਇਹ ਕਹਿ ਰਹੇ ਨੇ ਕਿ ਫਰੈਸ਼ ਟ੍ਰਿਬਿਊਨਲ ਬਣਾ ਲਓ, ਰੀਅਸੈਸ ਕਰ ਲਓ ਪਾਣੀ, ਇਹ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਨੇ। ਇਹਦੇ ਨਾਲ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਹੋ ਸਕਦਾ ਵਾ। ਹੁਣ ਜੇ ਮੈਂ ਗੱਲ ਕਰਾਂ, ਜ਼ਿਆਦਾ ਲੰਬੀ ਗੱਲ ਨਹੀਂ ਕਰਨਾ ਚਾਹੁੰਦਾ, ਜੇ ਤਾਂ ਆਪਾਂ ਥੋੜਾ ਜਿਹਾ ਪਿਛੋਕੜ ਦੇਖ ਲਈਏ, ਕੈਪਟਨ ਅਮਰਿੰਦਰ ਸਿੰਘ ਜਿੱਦਣ ਪਹਿਲਾ ਟੱਕ ਵੱਜਾ ਕਪੂਰੀ ਨਹਿਰ ਦੇ ਉੱਤੇ, ਸ਼੍ਰੀਮਤੀ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਸੀ ਇੰਡੀਆ ਦੇ, 8 ਅਪ੍ਰੈਲ 1982 ਨੂੰ, ਇਹ ਆਪ ਹਾਜ਼ਰ ਸੀਗੇ ਜਦੋਂ ਮੈਂਬਰ ਪਾਰਲੀਮੈਂਟ ਸੀ ਪਟਿਆਲੇ ਤੋਂ, ਇਹਨਾਂ ਦੀ ਹਾਜ਼ਰੀ ਵਿੱਚ ਟੱਕ ਲਾਇਆ ਗਿਆ, ਨਹਿਰ ਦੀ ਪਟਾਈ ਸ਼ੁਰੂ ਕੀਤੀ ਗਈ। ਇਦਾਂ ਹੀ ਬਾਦਲਾਂ ਤੇ ਇਲਜ਼ਾਮ ਜਾਂਦਾ ਵਾ ਕਿ ਜਦੋਂ ਪਹਿਲੀ ਵਾਰ ਚੌਧਰੀ ਦੇਵੀ ਲਾਲ ਕੋਲੋਂ 2 ਕਰੋੜ ਰੁਪਏ ਦਾ ਚੈੱਕ ਲੈ ਕੇ ਪੰਜਾਬ ਨੇ ਤੇ SYL ਦੇ ਨਿਰਮਾਣ ਦਾ ਕੰਮ ਸ਼ੁਰੂ ਕੀਤਾ ਸੀਗਾ, ਸਾਰੀ ਜ਼ਮੀਨ ਐਕਵਾਇਰ ਕੀਤੀ ਜਦੋਂ 1980 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਸੋ ਦੋਨੋਂ ਪਾਰਟੀਆਂ ਦਾ ਬੜਾ ਇੱਕ ਡਿਊਬੀਅਸ ਰੋਲ ਆ। ਹਾਂ, ਹੁਣ ਜ਼ਰੂਰ ਰਾਜਨੀਤੀ ਕਰਨ ਵਾਸਤੇ ਬਹੁਤ ਕੁਝ ਕਹਿ ਸਕਦੇ ਨੇ, ਅਸੀਂ ਤੁਪਕਾ ਵੀ ਨਹੀਂ ਜਾਣ ਦਿਆਂਗੇ, ਸਾਡੀਆਂ ਲਾਸ਼ਾਂ ਦੇ ਉੱਤੇ ਜਾਵੇਗਾ, ਪਰ ਅਸਲ ਇਹ ਆ ਕਿ ਇਹਨਾਂ ਦੀ ਨਲਾਇਕੀ ਦੇ ਕਰਕੇ ਪੰਜਾਬ ਦੇ ਪਾਣੀਆਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੈਨੂੰ ਪੂਰਨ ਆਸ ਆ ਕਿ ਅੱਜ ਵੀ ਜੇ ਅਸੀਂ ਪੰਜਾਬ ਦਾ ਪਾਣੀ ਬਚਾਉਣਾ ਹੋਵੇ ਤਾਂ ਅਸੀਂ ਪੰਜਾਬ ਦੀ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਬੁਲਾ ਕੇ, ਰੈਜ਼ੋਲੂਸ਼ਨ ਪਾਸ ਕਰਕੇ ਤੇ ਸਾਰਿਆਂ ਨੂੰ ਇਹ ਪਿਆਰ ਸਤਿਕਾਰ ਦੇ ਨਾਲ, ਮਾਣ ਸਤਿਕਾਰ ਜੁਡੀਸ਼ਰੀ ਦਾ ਕਰਦੇ ਹੋਏ ਆਪਾਂ ਉਹਨਾਂ ਨੂੰ ਜਵਾਬ ਦੇ ਸਕਦੇ ਕਿ ਸਾਡੇ ਕੋਲ ਪਾਣੀ ਪੰਜਾਬ ਦਾ ਹੈ ਨਹੀਂ। ਇਹ ਪਾਣੀ ਦੀ ਅਹਿਮੀਅਤ ਸੀ। ਅੱਜ ਇਸ ਮੁੱਦੇ ਤੇ ਵੀ ਤੁਹਾਡੇ ਨਾਲ ਗੱਲ ਕੀਤੀ ਤੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਡਿਊਬੀਅਸ ਰੋਲ ਆ, ਜੋ ਸ਼ੱਕੀ ਰੋਲ ਆ ਰਿਹਾ ਉਹਨਾਂ ਦਾ, ਇੱਥੇ ਵੀ ਸੁਲ੍ਹਾ, ਉੱਥੇ ਵੀ ਸੁਲ੍ਹਾ, ਇਹਦੇ ਤੇ ਮੈਂ ਆਪਣੇ ਵਿਚਾਰ ਰੱਖਣੇ ਸੀ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਤੇ ਗੌਰ ਕਰੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you.